ਅਵਲਿ ਅਲੱਹ ਨੂਰੁ ਉਪਾਇਆ ਕੁਦਰਤਿ ਕੇ ਸਭ ਬੰਦੇ, ਏਕ ਨੂਰ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸਲਾਨਾ ਉਰਸ ਮੇਲਾ ਦਰਗਾਹ ਬਾਬਾ ਵੱਲੀਆਂ ਵਾਲੇ ਪੀਰ ਜੀ ਦਾ ਮਾਲੇਰਕੋਟਲਾ ਵਿਖੇ, ਨੇੜੇ ਰੇਲਵੇ ਸਟੇਸ਼ਨ। ਦਰਗਾਹ ਬਾਬਾ ਵੱਲੀਆਂ ਵਾਲੇ ਪੀਰ ਜੀ ਦੀ ਸਲਾਨਾ ਭੰਡਾਰਾ ਅਤੇ ਮਹਿਫਲ-ਏ-ਕਵਾਲ ਹਰ ਸਾਲ ਦੀ ਤਰ੍ਹਾਂ ਮੁੱਖ ਸੇਵਾਦਾਰ ਬਾਬਾ ਹਾਜੀ ਕਾਕੇ ਸ਼ਾਹ ਜੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। 24 ਮਈ 2024 ਨੂੰ ਦਿਨ 'ਚ ਬਾਬਾ ਜੀ ਦਾ ਭੰਡਾਰਾ ਹੋਵੇਗਾ ਅਤੇ ਰਾਤ ਨੂੰ ਮਹਿਫਲ-ਏ-ਕਵਾਲ ਮੁਹੰਮਦ ਹਨੀਸ਼ ਕਵਾਲ ਐਂਡ ਪਾਰਟੀ ਪਿੰਡ ਚੁੰਗਾ ਮਾਲੇਰਕੋਟਲਾ ਵਾਲੇ ਆਪਣਾ ਸਲਾਮ ਅਤੇ ਕਲਾਮ ਪੇਸ਼ ਕਰਨਗੇ। ਨੇੜੇ ਰੇਲਵੇ ਸਟੇਸ਼ਨ ਮਾਲੇਰਕੋਟਲਾ ਵਿਖੇ ਵੱਲੀਆਂ ਵਾਲੇ ਪੀਰ ਜੀ ਦਾ ਸਲਾਨਾ ਭੰਡਾਰਾ ਅਤੇ ਮਹਿਫਲ-ਏ-ਕਵਾਲ ਉਰਸ ਮੇਲਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਮੇਲੇ ਦੀ ਰੌਣਕ ਵਧਾਓ ਅਤੇ ਮਹਿਫਲ-ਏ-ਕਵਾਲ ਸੁਣੋ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਇੱਥੇ ਪੀਰਾਂ ਦੀਆਂ ਦਰਗਾਹਾਂ ਤੇ ਕਿਆਮਤ ਤੱਕ ਮੇਲੇ ਮਹਿਫਲਾਂ ਲੱਗਦੇ ਰਹਿਣੇ ਨੇ। ਦਰਗਾਹ ਬਾਬਾ ਵੱਲੀਆਂ ਵਾਲੇ ਪੀਰ ਜੀ ਦੇ ਭੰਡਾਰੇ ਵਿੱਚ ਜੇ ਕਿਸੇ ਭੈਣ ਭਰਾ ਨੇ ਆਪਣਾ ਹਿੱਸਾ ਪਾਉਣਾ ਤਾਂ ਉਹ ਆਪਣੀ ਸ਼ਰਧਾ ਅਨੁਸਾਰ ਪਾ ਸਕਦਾ ਹੈ। ਧੰਨਵਾਦ ਜੀ। ਹੱਸਦੇ ਵਸਦੇ ਰਹੋ ਪੰਜਾਬੀਓ। ਮਹਿਫਲ-ਏ-ਕਵਾਲ ਯੂਟਿਊਬ ਚੈਨਲ ਹੱਕ ਪੰਜਾਬ ਦਾ ਟੀਵੀ 786 ਤੇ ਲਾਈਵ ਦਿਖਾਇਆ ਜਾਵੇਗਾ। ਮੁਹੰਮਦ ਹਨੀਸ਼ ਐਂਡ ਪਾਰਟੀ ਮਾਲੇਰਕੋਟਲੇ ਵਾਲੇ।
ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। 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 ਜਿਹਨੇ ਅਲੀ ਨਹੀਂ ਓ ਕਹਿਣਾ, ਅਲੀ ਨਹੀਂ ਓ ਕਹਿਣਾ, ਅਲੀ ਨਹੀਂ ਓ ਕਹਿਣਾ, ਉਹਨੇ ਅਲੀ ਨਹੀਂ ਓ ਕਹਿਣਾ, ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ। ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ।
ਮਾਲੇਰਕੋਟਲਾ ਲੰਗਰ ਨਿਵਾਸੀ ਭਾਈ ਸੇਵਾਦਾਰ ਕਾਕਾ ਸ਼ਾਹ ਜੀ ਵੱਲੋਂ ਬਾਬਾ ਵੱਲੀਆਂ ਵਾਲੀ ਸਰਕਾਰ ਦੇ ਦਰਬਾਰ ਦੇ ਉੱਪਰ 24 ਮਈ ਦਿਨ ਸ਼ੁੱਕਰਵਾਰ ਨੂੰ ਕਰਵਾਇਆ ਜਾ ਰਿਹਾ ਹੈ। ਹਰ ਸਾਲ ਹੀ 24 ਮਈ ਨੂੰ ਭੰਡਾਰਾ ਅਸੀਂ ਅੰਦਰਲੇ ਕਾਕਾ ਦਾ ਕਾਕਾ ਬਾਬਾ ਕਾਕੇ ਸ਼ਾਹ ਜੀ ਵੱਲੋਂ ਔਰ ਭੈਣ ਭਾਈਆਂ ਵੱਲੋਂ, ਸਾਰੇ ਸਹਾਇਤਾ ਵੱਲੋਂ ਹੀ ਭੰਡਾਰਾ ਹੋ ਰਿਹਾ ਹੈ। ਅੱਲਾ ਦੀ ਰਜ਼ਾ ਹੈ, ਇਹਨਾਂ ਬਜ਼ੁਰਗਾਂ ਦੀ ਮਿਹਰਬਾਨੀ ਹੈ ਮੇਰੇ ਤੇ ਭਾਈਆਂ ਦੀ, ਸਾਰੇ ਭਾਈਆਂ ਦੀ ਮਿਹਰਬਾਨੀ ਹੈ ਕਿ ਜਿਹੜਾ ਇਹ ਆਪਣੇ ਮੈਨੂੰ ਸਹਾਇਤਾ ਨਾਲ ਆਪਣਾ ਇੱਥੇ ਸੇਵਾ ਦਾ ਮੌਕਾ ਦਿੰਦੇ ਨੇ। ਮੈਂ ਇੱਥੇ ਸੇਵਾ ਕਰਦਾ ਹਾਂ, ਇਮਾਨਦਾਰੀ ਨਾਲ ਕਰਦਾ ਹਾਂ। ਅੱਲਾ ਦੇ ਹੁਕਮ ਨਾਲ ਆਪਾਂ ਨੇ ਹਜ ਉਮਰਾ ਵੀ ਕੀਤਾ ਹੈ। ਅੱਲਾ ਦੀ ਮਿਹਰਬਾਨੀ ਨਾਲ ਸਹੀ ਢੰਗ ਨਾਲ ਕਰਾਂਗੇ ਇਨਸ਼ਾਅੱਲਾ। ਭਾਈਆਂ ਦੀ ਮਿਹਰਬਾਨੀ ਨਾਲ, ਭਾਈਆਂ ਦੀ ਸਹਾਇਤਾ ਨਾਲ ਹੀ ਭੰਡਾਰਾ ਹੋ ਰਿਹਾ ਹੈ। ਵੱਧ ਤੋਂ ਵੱਧ ਆ ਕੇ ਇੱਥੇ ਮਦਦ ਕਰੋ। ਬਾਬਾ ਵੱਲੀਆਂ ਵਾਲੀ ਸਰਕਾਰ, ਰੇਲਵੇ ਰੋਡ, ਬਾਬਾ ਵੱਲੀਆਂ ਵਾਲੀ ਦਰਗਾਹ, ਆਪਣੇ ਮਦੇਵੀ ਫਾਟਕ। ਧਿਆਨ ਰੱਖਣਾ ਮੇਰੇ ਭਾਈਓ, 24 ਤਰੀਕ ਨੂੰ ਅੱਲਾ ਦੀ ਮਿਹਰਬਾਨੀ ਨਾਲ ਜੋ ਵੀ ਹੋਊਗਾ ਇੱਥੇ ਭੰਡਾਰਾ ਚੱਲਣਾ ਹੈ। 24 ਮਈ ਨੂੰ ਦਿਨੇ ਭੰਡਾਰਾ ਹੈ, ਰਾਤ ਨੂੰ ਕਵਾਲੀ ਹੈ। ਜਿਹੜੇ ਭਾਈ ਕਵਾਲੀ ਦੇ ਸਹਿਮਤ ਹੋਣਾ ਚਾਹੁੰਦੇ ਨੇ, ਉਹ ਵੀ ਆ ਕੇ ਇੱਥੇ ਮਤਲਬ ਸਹਿਮਤ ਹੋ ਜਾਣ। ਜੋ ਵੀ ਭਾਈ ਆਉਣਾ ਚਾਹੁੰਦਾ, ਵੱਧ ਤੋਂ ਵੱਧ ਸੇਵਾ ਲੈ ਕੇ ਇੱਥੇ ਸਾਨੂੰ ਮੌਕਾ ਦੇਵੋ।
ਸੂਰਤ ਪਿਆਰੀ,
ਮੇਰੇ ਦੀ ਸੂਰਤ ਪਿਆਰੀ,
ਮਾਰੇ ਪਈ ਲਸ਼ਕਾਰੇ।
ਮੇਰੇ ਦੀ ਸੂਰਤ ਪਿਆਰੀ, ਮਾਰੇ ਪਈ ਲਸ਼ਕਾਰੇ।
ਲਾਟ ਮੱਥੇ ਦੀ ਇੰਜ ਪਈ ਜਗਦੀ,
ਲਾਟ ਮੱਥੇ ਦੀ ਇੰਜ ਪਈ ਜਗਦੀ,
ਜਿਉਂ ਅਸਮਾਨੀ ਤਾਰੇ।
ਲਾਟ ਮੱਥੇ ਦੀ ਇੰਜ ਪਈ ਜਗਦੀ, ਜਿਉਂ ਅਸਮਾਨੀ ਤਾਰੇ।
ਉਹ ਲਾਟ ਮੱਥੇ ਦੀ ਇੰਜ ਪਈ ਜਗਦੀ, ਜਿਉਂ ਅਸਮਾਨੀ ਤਾਰੇ।
ਲਾਟ ਮੱਥੇ ਦੀ ਇੰਜ ਪਈ ਜਗਦੀ, ਜਿਉਂ ਅਸਮਾਨੀ ਤਾਰੇ।
ਪੀਰ ਮੇਰੇ ਦੀ ਸੂਰਤ ਪਿਆਰੀ,
ਪੀਰ ਮੇਰੇ ਦੀ ਸੂਰਤ ਪਿਆਰੀ,
ਮਾਰੇ ਪਈ ਲਸ਼ਕਾਰੇ।
ਪੀਰ ਮੇਰੇ ਦੀ ਸੂਰਤ ਪਿਆਰੀ, ਮਾਰੇ ਪਈ ਲਸ਼ਕਾਰੇ।
ਉਹ ਲਾਟ ਮੱਥੇ ਦੀ ਇੰਜ ਪਈ ਜਗਦੀ,
ਲਾਟ ਮੱਥੇ ਦੀ ਇੰਜ ਪਈ ਜਗਦੀ,
ਜਿਉਂ ਅਸਮਾਨੀ ਤਾਰੇ।
ਲਾਟ ਮੱਥੇ ਦੀ ਇੰਜ ਪਈ ਜਗਦੀ, ਜਿਉਂ ਅਸਮਾਨੀ ਤਾਰੇ।
ਮੈਂ ਅੰਨ੍ਹਾ ਤੇ ਤਿਲਕਣ ਰਸਤਾ,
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 ਕੀ ਕਰ ਲਵਾਂ ਸੰਭਾਲਾ।
ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਕੀ ਕਰ ਲਵਾਂ ਸੰਭਾਲਾ।
ਮੀਰਾ ਧੱਕੇ ਦੇਵਣ ਵਾਲੇ ਬਹੁਤੇ,
ਧੱਕੇ ਦੇਵਣ ਵਾਲੇ ਬਹੁਤੇ,
ਉਹ ਧੱਕੇ ਦੇਵਣ ਵਾਲੇ ਬਹੁਤੇ,
ਧੱਕੇ ਦੇਵਣ ਵਾਲੇ ਬਹੁਤੇ,
ਇੱਕ ਤੂੰ ਹੱਥ ਪਕੜਨ ਵਾਲਾ।
ਧੱਕੇ ਦੇਵਣ ਵਾਲੇ ਬਹੁਤੇ, ਤੂੰ ਹੱਥ ਪਕੜਨ ਵਾਲਾ।
ਮੀਰਾ ਧੱਕੇ ਦੇਵਣ ਵਾਲੇ ਬਹੁਤੇ, ਤੂੰ ਹੱਥ ਪਕੜਨ ਵਾਲਾ।
ਧੱਕੇ ਦੇਵਣ ਵਾਲੇ ਬਹੁਤੇ, ਤੂੰ ਹੱਥ ਪਕੜਨ ਵਾਲਾ।
ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਓਏ ਅੱਖਾਂ ਤੈਨੂੰ ਰੰਗ ਲੱਗ ਜਾਣਗੇ। ਦੇਖ।
ਅਲੀ ਦੀਆਂ ਮਹਿਫਲਾਂ ਸਜਾ ਕੇ ਮਨ ਮਨ
ਅਲੀ ਅਲੀ ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ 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 ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। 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 ਜਿਹਨੇ ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਅਲੀ ਅਲੀ ਕਹਿਣਾ ਉਹਨੇ ਸਦਾ ਰਾਜ਼ੀ ਰਹਿਣਾ। ਉਹ ਜਿਹਨੇ ਅਲੀ ਨਹੀਂ ਕਹਿਣਾ, ਅਲੀ ਨਹੀਂ ਕਹਿਣਾ, ਅਲੀ ਨਹੀਂ ਕਹਿਣਾ।